ਦੋਸਤੋ, ਚੈਨਲ Punjab Aala Podcast ਦੇ ਉੱਪਰ ਅੱਜ ਤੁਹਾਨੂੰ ਅਸੀਂ ਪੁਰਾਤਨ ਚੀਜ਼ਾਂ, ਉਹ ਪੁਰਾਤਨ ਚੀਜ਼ਾਂ ਜਿਹਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਪੁਰਾਤਨ ਚੀਜ਼ ਵੀ ਨਹੀਂ ਰਹਿਣੀ ਤੁਹਾਡੇ ਦੇਖਣ ਵਾਲੀ। ਪੁਰਾਣੇ ਸਮੇਂ ਦਾ ਚਰਖੇ ਮਧਾਣੀ ਤੋਂ ਲੈ ਕੇ ਗੱਡਿਆਂ ਤੱਕ, ਪੁਰਾਣੇ ਕੱਚੇ ਘਰਾਂ ਦੀਆਂ ਤਸਵੀਰਾਂ, ਪੁਰਾਣੇ ਫੋਨ, ਪੀੜ੍ਹੀਆਂ, ਪੱਖੀਆਂ ਤੇ ਹੋਰ ਅਨੇਕਾਂ ਚੀਜ਼ਾਂ ਤੁਹਾਨੂੰ ਇੱਕੋ ਵੀਡੀਓ ਦੇ ਵਿੱਚ ਸਿਰਫ ਅਸੀਂ ਦਸ ਪੰਦਰਾਂ ਮਿੰਟਾਂ 'ਚ ਵਿਖਾ ਦੇਣੀ ਹੈ। ਸਭ ਤੋਂ ਪਹਿਲਾਂ ਅਸੀਂ ਸਾਡੇ ਚੈਨਲ Punjab Aala Podcast ਦੇ ਉੱਪਰ ਹਰਮੀਤ ਸਿੰਘ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ ਹਰਮੀਤ ਨੂੰ ਪੁਰਾਣੇ ਕਲਚਰ ਦੇ ਨਾਲ ਇੰਨਾ ਕੁ ਪਿਆਰ, ਇੰਨਾ ਕੁ ਮੋਹ ਹੈ ਵੀ ਇਹਨਾਂ ਨੇ ਸਾਰੀਆਂ ਚੀਜ਼ਾਂ ਹੀ A to Z ਜੋੜ ਰੱਖੀਆਂ। ਹਰੇਕ ਚੀਜ਼ ਤੁਹਾਨੂੰ ਇੱਥੇ ਪੁਰਾਤਨ ਮਿਲੂਗੀ। ਜ਼ਿਆਦਾ ਟਾਈਮ ਨਹੀਂ ਲੈਂਦੇ ਆਪਾਂ, ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਵਿਖਾਉਣੀਆਂ ਤੁਹਾਨੂੰ। ਬਾਈ ਜੀ, ਪਹਿਲਾਂ ਆਪਣੇ ਬਾਰੇ ਥੋੜਾ ਦੱਸੋ ਤੇ ਤੁਹਾਡਾ ਸਾਡੇ ਚੈਨਲ Punjab Aala Podcast ਦੇ ਉੱਪਰ ਬਹੁਤ ਬਹੁਤ ਸਵਾਗਤ ਹੈ।
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਦੋਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਜੀ, ਤਾਂ ਬਾਈ ਜੀ, ਮੈਂ ਨਾ ਆਪਾਂ ਇੱਥੋਂ ਗੱਡੇ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ, ਗੱਡੇ।
ਤੇ ਕਹਿੰਦੇ ਆ ਵੀ ਖੇਤੀ ਕਰਮਾ ਸੇਤੀ, ਇਹਨਾਂ ਗੱਡਿਆਂ ਦੇ ਸਿਰ ਤੇ ਹੀ ਜਿਹੜੀ ਹੈਗੀ ਆ ਉਹ ਚੱਲਦਾ ਸੀ ਪਹਿਲਾਂ। ਇਸ ਗੱਡੇ ਬਾਰੇ ਦੱਸੋ ਜੀ।
ਇਹ ਜੀ ਆਪਣਾ ਨਾ ਘਰ ਦਾ ਪੁਰਾਤਨ ਗੱਡਾ ਪਹਿਲਾਂ ਤੋਂ ਆਪਣੇ ਘਰੇ ਹੁੰਦਾ ਸੀ, ਤੇ ਬਾਕੀ ਆਪਣੇ ਖੇਤੀਬਾੜੀ ਦੇ ਸੰਦ ਪਏ ਜਿਹਨਾਂ ਪੁਰਾਣੇ ਸਮੇਂ 'ਚ ਖੇਤੀ ਕੀਤੀ ਜਾਂਦੀ, ਪਲਟਾਵਾਂ ਹਲ, ਪੰਜਾਲੀ ਹੋ ਗਈ, ਸੁਹਾਗੀ ਹੋ ਗਈ, ਹੈਰੋ ਹੋ ਗਈ, ਤਰਪਾਲੀ ਹੋ ਗਈ। ਤੇ ਬਾਕੀ ਆਪਣਾ ਇੱਧਰ ਸਮਾਨ ਲੱਗਿਆ ਹੋਇਆ ਜੀ ਵਿਰਾਸਤ ਵਾਲਾ, ਉਹ ਵੀ ਤੁਹਾਨੂੰ ਚਾਨਣਾ ਪਾ ਦੇ।
ਇਹ ਗੱਡੇ ਦੇ ਵਿੱਚ ਸਾਰੇ ਜਿਹੜੇ ਪੁਰਾਣੇ ਖੇਤੀ ਸੰਦ ਆ ਨਾ, ਉਹ ਸਾਰੇ ਖੇਤੀ ਸੰਦ ਆ ਜਿਹੜੇ ਉਹ ਅੰਦਰ ਗੱਡੇ ਦੇ ਰੱਖੇ ਹੋਏ ਆ। ਪੰਜਾਲੀ ਹੋ ਗਈ, ਪੰਜਾਲੀ,
ਥੋੜਾ ਜਿਹਾ ਹੋਰ ਹੈ ਜੀ ਨਾਲ ਤਾਂਬੇ ਦੇ ਬਰਤਨ ਵੀ ਪਏ ਜੀ ਸਾਡੇ ਕੋਲ ਪੁਰਾਣੇ
ਪੰਜਾਲੀ ਹੋ ਗਈ, ਤਰਪਾਲੀ ਹੋ ਗਈ, ਪਲਟਾਵਾਂ ਹਲ ਹੋ ਗਿਆ, ਰੰਬੇ ਵਾਲਾ ਹਲ ਹੋ ਗਿਆ ਤੇ ਬੀਜਣ ਵਾਲੀ ਮੁੰਨੀ ਹੋ ਗਈ ਜੀ, ਸੁਹਾਗੀ ਹੋ ਗਈ।
ਪਿੱਤਲ ਦੇ ਬਰਤਨ ਹੈ ਔਰ ਅਸੀਂ
ਆਜੋ ਅੱਗੇ ਚੱਲਦੇ ਆ ਜੀ।
ਇਹ ਚਰਖਾ ਜੀ ਆਪਣਾ, ਇਹ ਆਪਣੀ ਮਧਾਣੀ ਹੋ ਗਈ ਗਾਹ ਅੱਗੇ। ਇਹ ਚੱਕੀ ਹੋ ਗਈ ਜੀ। ਇਹ ਸਟੋਪ ਹੁੰਦੇ ਜੀ ਪਹਿਲਾਂ ਮਿੱਟੀ ਦੇ ਤੇਲ ਨਾਲ ਚੱਲਦੇ ਹੁੰਦੇ ਸੀ ਜੀ, ਬੱਤੀਆਂ ਵਾਲੇ ਸਟੋਵ ਵੱਜਦੇ ਸੀ। ਤੇ ਇਹ ਫੱਟੀ ਹੋ ਗਈ ਆਪਣੀ, ਇਹ ਊਠ ਦੇ ਹਲ ਜੋਤਣ ਵਾਲੀ ਕਾਠੀ ਹੋ ਗਈ ਜੀ। ਆਹ ਊਰੀ ਹੋ ਗਈ ਜੀ। ਇਹ ਗੱਤੇ ਤੇ ਆਪਣੇ ਗਾਚੀ ਦੇ ਹੁੰਦੇ ਸੀ ਭਾਂਡੇ ਹੁੰਦੇ ਸੀ, ਆਹ ਬੋਟੇ ਹੋ ਗਏ।
ਆਹ ਗੱਤੇ ਤੇ ਗਾਚੀ ਦੇ ਤਿਆਰ ਕੀਤੇ ਹੋਏ ਬੋਟੇ ਆ, ਆਹ ਜ਼ਰੂਰ ਦਿਖਾਓ। ਇਹ ਊਠ
ਇਹ ਹਲ ਜੋਤਣ ਵਾਲੀ ਕਾਠੀ ਸੀ ਜੀ, ਹਾਂਜੀ ਹਾਂਜੀ ਹਾਂਜੀ, ਊਠ ਨੂੰ ਪੈਂਦੀ ਸੀ।
ਜਿਹੜੇ ਊਠ ਨੂੰ ਪੈਂਦੀ ਸੀ।
ਤੇ ਆਪਣੀ ਪੁਰਾਣਾ ਗ੍ਰਾਮੋਫੋਨ ਰਿਕਾਰਡ ਹੋ ਗਿਆ ਪੱਥਰ ਦੇ ਤਵੇ ਵਾਲਾ ਜੀ।
ਇਹ ਤੇ ਪੱਥਰ ਦੇ ਤਵੇ ਚੱਲਦੇ ਸੀ ਤੇ ਹਰ ਘਰ ਦੇ ਵਿੱਚ ਹੀ ਹੁੰਦਾ ਸੀ ਇਹ ਤਕਰੀਬਨ। ਤੇ ਇਹਨੂੰ ਗ੍ਰਾਮੋਫੋਨ ਰਿਕਾਰਡ ਪਲੇਅਰ ਕਹਿੰਦੇ ਆ। ਇਹ ਤਵੇ ਜਦੋਂ ਘੁੰਮਦੇ ਸੀ ਤੇ ਮਾਨ ਕਰਕੇ, ਸਦੀਕ ਕਰਕੇ ਗਾਣੇ ਜਿਹੜੇ ਚੱਲਦੇ ਸੀ ਸਾਡੇ ਆਮ ਘਰਾਂ ਦੇ ਵਿੱਚ ਵੱਜਦੇ ਸੀਗੇ। ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਬਾਈ ਜੀ ਨੇ ਰੱਖੇ ਹੋਏ ਆ।
ਇਹ ਆਪਣੀ ਮ- ਮਧਾਣੀ ਹੋ ਗਈ, ਇਹਨੂੰ ਢੀਂਗਾ ਆਂਹਦੇ ਹੁੰਦੇ ਸੀ ਜੀ।
ਪਹਿਲਾਂ ਫਸਲ ਵਗੈਰਾ ਮੰਡਲੀਆਂ ਵਗੈਰਾ ਹਿਲਾਉਣ ਵਾਸਤੇ। ਇਹ ਟੋਕਰੀ ਆਂਦੇ ਜੀ ਇਹਨੂੰ, ਪਹਿਲਾਂ ਪਰਸ ਦੇ ਕੰਮ ਆਉਂਦੇ, ਜਿਵੇਂ ਹੁਣ ਪਰਸ ਆ ਨਾ, ਪਹਿਲਾਂ ਟੋਕਰੀਆਂ ਜੀ। ਇਹਨੂੰ ਲੋਟ ਆਂਦੇ ਹੁੰਦੇ, ਕੱਛੂ ਲੋਟ ਆਂਦੇ ਜੀ।
ਇਹ ਪਾਣੀ ਪਾਉਣ ਦੇ ਕੰਮ ਆਉਂਦਾ ਜੀ।
ਪਾਣੀ ਪਾਉਣ ਦੇ ਕੰਮ ਹੈ, ਠੰਡਾ ਪਾਣੀ ਰਹਿੰਦਾ।
ਇਹ ਖੇਤ ਬੰਨੇ ਜਾਂਦੇ ਤਾਂ ਪਾਣੀ ਇਹਦੇ ਵਿੱਚ ਰੱਖ ਲੈਂਦੇ, ਜਾਂ ਦੂਰ ਦਰਾਡੇ ਜਾਣਾ ਤਾਂ ਇਹਦੇ ਵਿੱਚ ਪਾਣੀ ਮਿੱਟੀ ਦਾ ਬਣਿਆ ਹੋਇਆ, ਪਾਣੀ ਠੰਡਾ ਰਹਿੰਦਾ ਸੀ ਇਹਦੇ ਵਿੱਚ।
ਇਹ ਪਾਵੇ ਹੋ ਗਏ। ਆਹ ਆਪਣੀ ਉਖਲੀ ਦੇ ਵਿੱਚ ਮੂੰਗਲੀ ਹੁੰਦੀ ਸੀ, ਇਹਨੂੰ ਮੂੰਗਲੀ ਆਂਦੇ ਹੁੰਦੇ ਸੀ। ਇਹ ਗੁਲਦਸਤੇ ਹੋ ਗਏ ਜੀ ਪਹਿਲਾਂ ਬੋਤਲਾਂ ਦੇ, ਆਪਣੇ ਘਰਾਂ ਨੂੰ ਸਜਾਉਣ ਵਾਸਤੇ।
ਅ- ਅਕਸਰ ਹੀ ਅਸੀਂ ਦੇਖਿਆ ਵੀ ਇਹ ਛੱਤਾਂ ਦੇ ਉੱਪਰ ਟੰਗੀਆਂ ਹੁੰਦੀਆਂ ਸੀ, ਉੱਤੇ ਇਹਨਾਂ ਦੇ ਨਾਂ ਲਿਖੇ ਹੁੰਦੇ ਸੀ, ਵੀ ਜਿਵੇਂ ਇਹਦੇ ਉੱਪਰ ਬਾਈ ਹਰਮੀਤ ਹੋਰਾਂ ਦਾ ਨਾਂ ਲਿਖਿਆ ਹੋਇਆ। ਇਹ ਪੁਰਾਣੇ ਸਜਾਵਟੀ ਬੋਤਲਾਂ ਤੇ ਗੁਲਦਸਤੇ ਆ।
ਇਹ ਖੂਹ, ਇਹ ਪੁਰਾਣੇ ਖੂਹ ਦੀ ਟਿੰਡ ਆ, ਇਹ ਵਿੱਚ ਸਾਣ ਰੱਖੀ ਹੋਈ ਆ। ਆਪਣਾ ਰੱਸੇ ਵੜਦੇ ਹੁੰਦੇ ਸੀ ਪਹਿਲਾਂ, ਮੰਜੇ ਬੁਣਨ ਲਈ ਇਹ ਕੰਮ ਆਉਂਦੀ ਸੀ, ਹੁਣ ਤਾਂ ਬੀਜਦਾ ਹੀ ਨਹੀਂ ਕੋਈ ਸਾਣ। ਇਹ ਰੇਲਵੇ ਦੇ ਨਾਲ ਸਿਗਨਲ ਦਿੰਦੇ, ਲਾਲਟਨ ਹੁੰਦੀ ਸੀ ਜੀ। ਇਹਦਾ ਸ਼ੀਸ਼ਾ ਤੋੜਤਾ ਅੱਜ ਬੱਚਿਆਂ ਨੇ ਕੱਲ।
ਇਹ ਜ਼ਰੂਰ ਬਾਈ ਜੀ ਚੱਕ ਕੇ ਦਿਖਾਓ ਇੱਕ ਵਾਰੀ।
ਹਾਂਜੀ ਹਾਂਜੀ। ਇਹ ਨਾ ਜੀ, ਇਹ ਸ਼ੀਸ਼ਾ ਟੁੱਟ ਗਿਆ। ਇੱਥੇ ਮਿੱਟੀ ਦੇ ਤੇਲ ਦਾ ਦੀਵਾ ਰੱਖਿਆ ਜਾਂਦਾ ਸੀ, ਅਲੱਗ-ਅਲੱਗ ਜਦੋਂ ਸਿਗਨਲ ਦਿੰਦੇ ਸ਼ੀਸ਼ਾ ਬਦਲਿਆ ਜਾਂਦਾ ਸੀ ਜੀ। ਇਹ ਆਪਣੀ ਪਹਿਲਾਂ ਜਿਹੜੀ ਕੋਲੇ ਵਾਲੀ ਟ੍ਰੇਨ ਹੁੰਦੀ ਸੀ, ਉਹਨੂੰ ਸਿਗਨਲ ਦੇਣ ਵਾਸਤੇ ਲਾਲਟਨ ਆ ਜੀ। ਇਹ ਆਪਣੀਆਂ ਆਮ ਘਰਾਂ ਦੇ ਵਿੱਚ ਲਾਲਟਨਾਂ ਯੂਜ਼ ਕੀਤੀਆਂ ਜਾਂਦੀਆਂ, ਵਿਆਹ ਸ਼ਾਦੀਆਂ ਦੇ ਵਿੱਚ ਮਿੱਟੀ ਦੇ ਤੇਲ ਤੇ ਲੈਂਪ ਚੱਲਦਾ ਹੁੰਦਾ ਚਾਨਣ ਵਗੈਰਾ ਕਰਨ ਵਾਸਤੇ। ਇਹ ਦੀਵੇ ਆ ਜੀ। ਤੇ ਆਹ ਆਪਣੀ
ਦੀਵੇ ਬੜੇ ਭਾਂਤ ਭਾਂਤ ਦੇ ਦੀਵੇ ਆ ਪੁਰਾਣੇ ਦੋਸਤੋ, ਆ ਤੁਸੀਂ ਵੇਖ ਸਕਦੇ ਹੋ ਛੋਟੇ ਵੱਡੇ ਹਰ ਇੱਕ ਸਾਈਜ਼ ਦੇ ਪਏ ਆ, ਮਿੱਟੀ ਦੇ ਤੇਲ ਤੇ ਚੱਲਣ ਵਾਲੇ ਦੀਵੇ ਆ।
ਇਹ ਪੰਜਾਬੀ ਮਾਂ ਬੋਲੀ ਵਾਲੀ ਫੱਟੀ ਆ। ਆਹ ਸ਼ਟਰ ਵਾਲਾ ਟੀਵੀ ਆਪਣੇ ਕੋਲੇ ਜੀ, ਇਹਦਾ ਐਂਟੀਨਾ ਜੀ, ਪਹਿਲਾਂ ਐਂਟੀਨੇ ਨਾਲ ਚੱਲਦਾ ਹੁੰਦਾ ਸੀ। ਇਹ ਲੱਕੜ ਦੀ ਬਾਡੀ ਵਾਲਾ ਸ਼ਟਰ ਵਾਲਾ ਟੀਵੀ ਆ ਜੀ। ਇਹ ਲੌਕ ਲੱਗਿਆ ਜੀ, ਲੌਕ ਲਾਦਾ।
ਇਹ ਲੌਕ ਲੱਗਿਆ ਹੋਇਆ ਇੱਕ ਪਾਸੇ, ਦੇਖੋ ਤੁਸੀਂ, ਇੱਕ ਪਾਸੇ ਜਿਹੜਾ ਹੈਗਾ ਉਹ ਟਾਈਮ ਪੀਸ ਵੀ ਲੱਗਿਆ ਹੋਇਆ ਨਾਲ, ਤੇ ਆਵਾਜ਼ ਵੱਧ ਘੱਟ ਕਰਨ ਵਾਲੇ ਬਟਨ। ਇਹ ਪੁਰਾਣੇ ਟੀਵੀ ਆ ਪੁਰਾਣੇ।
ਇਹ ਨਾ ਰੀਲਾਂ ਵਾਲਾ ਕੈਮਰਾ ਜੀ, ਇਹ ਰੀਲਾਂ ਪੈਂਦੀਆਂ ਸੀ ਪਹਿਲਾਂ, ਇਹ ਰੀਲਾਂ ਵਾਲਾ ਕੈਮਰਾ ਜੀ, ਰੀਲ ਤੇ ਚੱਲਦਾ ਹੁੰਦਾ ਸੀ। ਆਹ ਪੁਰਾਣਾ ਰੇਡੀਓ ਹੋ ਗਿਆ ਜੀ ਆਪਣਾ, ਆਹ ਪੁਰਾਣਾ ਰੇਡੀਓ ਹੋ ਗਿਆ ਲੱਕੜ ਦੀ ਬਾਡੀ ਵਾਲਾ। ਇਹ ਵੀ ਗ੍ਰਾਮੋਫੋਨ ਸੈੱਟ ਹੈ ਜੀ। ਆਹ ਟੂ ਇਨ ਵਨ ਆ, ਇਹਦੇ ਚ ਰੇਡੀਓ ਵੀ ਚੱਲਦਾ, ਟੇਪ ਵੀ ਚੱਲਦੀ ਹੈ ਜੀ, ਰੀਲਾਂ ਪੈਂਦੀਆਂ ਇਹਦੇ ਵਿੱਚ। ਆਹ ਆਪਣੇ ਪੁਰਾਣੇ ਪਿੱਤਲ ਦੇ ਬਰਤਨ ਹੋ ਗਏ ਜੀ। ਆਹ ਵੀ ਸੀ ਆਰ ਹੋ ਗਿਆ, ਵੀ ਸੀ ਆਰ ਦੀਆਂ ਕੈਸਟਾਂ ਜੀ।
ਲਓ ਜੀ, ਵੀ ਸੀ ਆਰ ਵੀ ਦੇ ਦਰਸ਼ਨ ਕਰ ਲਓ, ਕਿਉਂਕਿ ਨਵੀਂ ਪੀੜ੍ਹੀ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਨਹੀਂ ਪਤਾ ਹੋਣਾ। ਸੁੱਖਾ ਫਿਲਮ ਪਈ ਆ ਉੱਤੇ, ਤੇ ਮੈਨੂੰ ਯਾਦ ਆ ਵੀ ਸੁੱਖਾ ਫਿਲਮ ਅਸੀਂ ਦੇਖੀ ਹੋਈ ਆ, ਬਹੁਤ ਸੋਹਣੀ ਅਹ, ਫਿਲਮ ਆ। ਇਹਦੇ ਵਿੱਚ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਿੰਘ, ਅਹ, ਭਗਵੰਤ ਸਿੰਘ ਮਾਨ, ਉਹਨਾਂ ਦਾ ਵੀ ਰੋਲ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਬਾਈ ਨੇ ਪੰਜਾਬੀ ਵਿਰਾਸਤ ਨੂੰ ਸੰਭਾਲਿਆ ਹੋਇਆ।
ਇਹ ਆਪਣੇ ਪੁਰਾਣੇ ਬੱਟੇ ਹੋ ਗਏ ਜੀ, ਤੱਕੜੀ ਦੇ ਬੱਟੇ ਆ, ਜਿਵੇਂ ਬਸੇਰੀ ਹੋ ਗਈ, ਦੋ ਸੇਰ, ਤਿੰਨ ਸੇਰ, ਇਹ ਅਲੱਗ-ਅਲੱਗ ਤਰ੍ਹਾਂ ਦੇ ਵੱਡੇ ਛੋਟੇ ਆ ਬੱਟੇ, ਇਹਨਾਂ ਨੂੰ ਬੱਟੇ ਆ ਜੀ। ਇਹ ਆਪਣਾ ਲੈਟਰ ਬਾਕਸ ਆ ਜੀ।
ਲੈਟਰ ਬਾਕਸ ਵਾਕਈ ਆਹੀ ਜਿਹੜੇ ਪੁਰਾਣੇ ਹੈਗੇ ਆ, ਇਹ ਟੰਗੇ ਹੁੰਦੇ ਸੀ। ਅਕਸਰ ਜੇ ਕੋਈ ਬੜਾ ਵੱਡਾ ਤਕੜਾ ਬੰਦਾ, ਉਹਦੇ ਬਾਰ ਦੇ ਵਿੱਚ ਅਲੱਗ ਆਪਦਾ ਵੀ ਹੁੰਦਾ ਸੀ।
ਇਹ ਆਪਣੀ ਫੱਟੀ ਹੈ ਜੀ, ਇਹਨੂੰ ਫੱਟੀ ਕਹਿੰਦੇ ਸੀ। ਇਹਦੇ 'ਚ ਆ ਵੀ ਊੜਾ ਆੜਾ ਲਿਖਿਆ ਹੋਇਆ ਤੇ ਉਸ ਤਰ੍ਹਾਂ ਹੀ ਵਿਰਾਸਤੀ ਫੱਟੀ ਰੱਖੀ ਹੋਈ ਅਸੀਂ। ਹੱਥ ਥੱਪਣਾ ਹੈ, ਇਹ ਤੁਹਾਨੂੰ ਪਤਾ ਹੀ ਹੋਣਾ, ਪਹਿਲਾਂ ਰੋਟੀਆਂ ਆਪਣਾ ਥੱਪ ਕੇ ਬਣਾਉਂਦੇ ਸੀ, ਇਹਨੂੰ ਥੱਪਣਾ ਤੇ ਫੇਰ ਆ ਚਕਲਾ ਵੇਲਣਾ ਆਇਆ ਜੀ।
ਚਕਲਾ ਵੇਲਣਾ ਤੇ ਉਹ ਥੱਪਣੇ ਤੇ ਰੋਟੀ ਹੈ ਜਿਹੜੀ ਉਹ ਬਣਾਈ ਜਾਂਦੀ ਸੀ। ਜਿਵੇਂ ਘੜਿਆਂ ਦੇ ਵਿੱਚ ਉੱਤੇ ਸੇਵੀਆਂ ਵੱਟ ਲੈਂਦੀਆਂ ਨਾ ਬੁੜੀਆਂ, ਇਸ ਉੱਤੇ ਥੱਪ ਕੇ ਰੋਟੀ ਹੈ ਜਿਹੜੀ ਉਹ ਬਣਦੀ ਸੀ।
ਹਾਂਜੀ ਹਾਂਜੀ ਹਾਂਜੀ। ਤੇ ਆਹ ਟੈਲੀਫੋਨ ਆ ਜੀ, ਪਹਿਲਾਂ ਇਸ ਤਰ੍ਹਾਂ ਦੇ ਟੈਲੀਫੋਨ ਸੀ ਆਪਣਾ। ਜਦੋਂ ਗ਼ਦਰ ਫਿਲਮ ਦੀ ਸ਼ੂਟਿੰਗ ਹੋਈ ਸੀ ਨਾ, ਉਦੋਂ ਇਹ ਗਿਆ ਸੀ ਜੀ। ਹਾਂਜੀ।
ਇਹ ਉਹ ਟੈਲੀਫੋਨ ਆ ਪੁਰਾਤਨ ਜਿਹੜਾ ਗ਼ਦਰ ਫਿਲਮ ਦੇ ਵਿੱਚ ਹੈ ਜਿਹੜਾ ਉਹ ਵਰਤਿਆ ਗਿਆ ਸੀ। ਜਦੋਂ ਅਹ, ਅਮੀਸ਼ਾ ਪਟੇਲ ਅਹ, ਘੁਮਾਉਂਦੀ ਹੈ ਨੰਬਰ, ਤਾਂ ਇਹ ਉਹ ਅਹ, ਫੋਨ ਹੈ ਜਿਹੜਾ ਫੋਨ ਉਹਨੇ ਡਾਇਲ ਕੀਤਾ ਸੀ, ਜਿਹੜਾ ਗ਼ਦਰ ਮੂਵੀ ਦੇ ਵਿੱਚ ਵਰਤਿਆ ਗਿਆ ਸੀਗਾ। ਤਾਂ ਬਾਈ ਜੀ ਨੇ ਉੱਪਰ ਆਪਣਾ ਨੰਬਰ ਵੀ ਲਿਖਿਆ ਹੋਇਆ ਹੈ ਵੀ ਹੋਰ ਕੋਈ ਜਾਣਕਾਰੀ ਜਾਂ ਇਹ ਪੁਰਾਤਨ ਸਮਾਨ ਕਿਸੇ ਪੰਜਾਬੀ ਫਿਲਮਾਂ ਦੇ ਵਾਸਤੇ ਚਾਹੀਦਾ ਹੈ, ਤਾਂ ਇਸ ਨੰਬਰ ਉੱਤੇ ਸੰਪਰਕ ਵੀ ਕੀਤਾ ਜਾ ਸਕਦਾ, ਜਿਹਦਾ ਨੰਬਰ ਹੈਗਾ ਉਨਾਸੀ ਸੱਤ ਸੌ ਛਿਆਸੀ ਅਠਾਰਾਂ ਜ਼ੀਰੋ ਤਰਵੰਜਾ।
ਆਹ ਵੀ ਟੈਲੀਫੋਨ ਰਿਸੀਵਰ ਆ ਜੀ।
ਆਹ ਟੈਲੀਫੋਨ ਰਿਸੀਵਰ ਵੀ ਬਹੁਤ ਵਧੀਆ ਪੁਰਾਣਾ ਪਿਆ ਹੈ ਤੇ ਦੋਸਤੋ, ਇਹ ਚੀਜ਼ਾਂ ਤਾਂ ਅਲੋਪ ਹੋ ਗਈਆਂ ਹੁਣ।
ਉਸ ਤੋਂ ਬਾਅਦ ਆ ਗਏ ਸੀ ਜੀ, ਆਹ ਟੈਲੀਫੋਨ ਆ ਗਏ ਸੀ ਘੁਮਾਉਣ ਵਾਲੇ, ਇਹ ਵੀ ਘੁੰਮ ਕੇ ਚੱਲਦੇ ਸੀ, ਨੰਬਰ ਘੁੰਮ ਕੇ ਲੱਗਦਾ ਸੀ।
ਹਾਂਜੀ,
ਆਹ ਮੰਜੇ ਜੋੜ ਕੇ ਸਪੀਕਰ ਵਿਆਹ ਸ਼ਾਦੀ ਦੇ ਵਿੱਚ ਲੱਗਦੇ ਹੁੰਦੇ ਸੀ ਮੰਜੇ ਜੋੜ ਕੇ ਸਪੀਕਰ।
ਵਾਹ ਜੀ ਵਾਹ।
ਹੁਣ ਤਾਂ ਵੈਸੇ ਰਿਵਾਜ ਖਤਮ ਹੋ ਗਿਆ ਤੇ ਇੱਕ ਮਾਡਲ ਤਿਆਰ ਕੀਤਾ ਜੀ ਅਸੀਂ।
ਬਿਲਕੁਲ ਜੀ, ਕਹਿੰਦੇ ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਇਹ ਇਸ ਤਰ੍ਹਾਂ ਹੀ ਵਿਆਹ ਸ਼ਾਦੀਆਂ ਦੇ ਉੱਪਰ, ਅਹ, ਕੋਠਿਆਂ ਦੇ ਉੱਪਰ ਐ ਮੰਜੇ ਜੋੜ ਕੇ ਸਪੀਕਰ ਬੰਨ੍ਹਦੇ ਨੇ ਤੇ ਹਫਤਾ ਹਫਤਾ ਦਸ ਦਸ ਦਿਨ ਉਹ ਸਪੀਕਰ ਵਿਆਹ ਵਾਲੇ ਦਿਨ ਤੋਂ ਪਹਿਲਾਂ ਜਿਹੜਾ ਉਹ ਚੱਲਦਾ ਰਹਿਣਾ।
ਇਹ ਕੋਲੇ ਵਾਲੀ ਪ੍ਰੈਸ ਆ ਜੀ, ਇਹ ਬਹੁਤ ਪੁਰਾਣਾ ਪ੍ਰੈਸ ਆ। ਪਹਿਲਾਂ ਇਸ ਤਰ੍ਹਾਂ ਆਉਂਦੀਆਂ ਹੁੰਦੀਆਂ ਸੀ, ਫੇਰ ਕੋਲੇ ਵਾਲੀਆਂ ਇਸ ਮਾਡਲ ਚ ਆਉਣ ਲੱਗ ਗਈਆਂ। ਇਹ ਆਪਣੀ ਲੱਕੜ ਦੀ ਤੰਗਲੀ ਹੋ ਗਈ ਜੀ, ਇਹ ਸੇਵੀਆਂ ਵੱਟਣ ਵਾਲੀ ਘੋੜੀ ਹੋ ਗਈ। ਇਹ ਆਪਣੀਆਂ ਡਾਕ ਟਿਕਟਾਂ ਜੀ, ਸਿੱਖ ਇਤਿਹਾਸ 'ਚ ਜਿਹੜੀਆਂ ਡਾਕ ਟਿਕਟਾਂ ਆਪਣੇ ਆਹ ਲੱਗਦੀਆਂ ਹੁੰਦੀਆਂ ਸੀ ਜੀ। ਇਹ ਰੋਟੀਆਂ ਵਗੈਰਾ ਰੱਖਣ ਵਾਲਾ ਜੀ, ਇਹ ਕਾਨਿਆਂ ਦਾ ਬਣਦਾ ਸੀ। ਆਹ ਬੱਚਿਆਂ ਦੇ ਖੇਡਣ ਵਾਲੇ ਖਿਡੌਣੇ ਆ ਜੀ, ਇਹਨਾਂ ਨੂੰ ਛਣਕਣੇ ਆਂਦੇ ਸੀ। ਆਹ ਊਠ ਤੇ ਬੈਠਣ ਵਾਲੀ ਜਿਵੇਂ ਕਾਠੀ ਹੋ ਗਈ, ਤੇ ਆਹ ਨਿਉਲ ਹੋ ਗਿਆ ਜੀ ਊਠ ਵਾਲਾ। ਊਠ ਦੀ ਊਠ ਨੂੰ ਵੀ ਚੋਰੀ ਚਾਰੀ ਨਾ ਹੋ ਜੇ, ਉਸ ਤਰ੍ਹਾਂ ਇਹ ਨਿਉਲ ਜਿੰਦਰਾ ਲਾਉਂਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਇਹ ਨਿਉਲ ਜਿੰਦਰਾ ਹੁੰਦਾ ਸੀ ਜੀ, ਵੀ ਪਹਿਲਾਂ ਰਾਤ ਨੂੰ ਲਾ ਦਿੰਦੇ ਸੀ ਵੀ ਕੋਈ ਚੋਰੀ ਨਾ ਕਰਕੇ ਲੈ ਜੇ। ਇਹ ਆਪਣੇ ਪੁਰਾਣੇ ਨੋਟ ਹੋ ਗਏ ਜੀ, ਜਿਵੇਂ ਆਹ ਪੰਜਾਂ ਦਾ ਹੋ ਗਿਆ, ਦੋ ਰੁਪਈਆਂ ਦਾ ਆਉਂਦਾ ਸੀ ਜੀ। ਇਹ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਨੋਟ ਸੀ। ਉਹ ਸੰਨ ਸੰਤਾਲੀ ਤੋਂ ਪਹਿਲਾਂ ਆਇਆ ਸੀ ਜੀ ਆਹ ਦਸਾਂ ਰੁਪਈਆਂ ਦਾ ਨੋਟ। ਇਹ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਭਾਰਤ ਦੀ ਕਰੰਸੀ ਦੇ ਨੋਟ ਆ ਜੀ। ਆ ਵੀ ਆਪਣੇ ਪੁਰਾ ਜਿਹੜੇ ਨੋਟ ਪਹਿਲਾਂ ਚੱਲਦੇ ਸੀ, ਪੁਰਾਣੇ ਨੋਟ ਹੀ ਆ ਜੀ।
ਤੇ ਇਹਨੂੰ ਕੋਚਾਂ ਦੇ ਹੁੰਦੇ ਸੀ ਜੀ, ਤਾਣੀ ਬੁਣਨ ਵਾਲਾ ਕੋਚ ਜੀ। ਹਾਂ ਹਾਂ ਆ ਜਿਵੇਂ ਟੇਰਨ ਹੋ ਗਿਆ, ਨਲਕਾ ਹੋ ਗਿਆ, ਆ ਦਰੀ ਬੁਣਨ ਵਾਲੇ ਹੱਥੇ ਹੋ ਗਏ, ਆ ਆਪਣੇ ਪੁਰਾਤਨ ਛਿੱਕੇ ਹੋ ਗਏ ਜੀ। ਆਪਣੇ ਸਨ ਸੰਤ ਅਕਬਰ, ਜਹਾਂਗੀਰ ਤੇ ਅਲੱਗ-ਅਲੱਗ ਮਹਾਰਾਜਾ ਰਣਜੀਤ ਸਿੰਘ, ਅਲੱਗ-ਅਲੱਗ ਰਿਆਸਤਾਂ ਦੇ ਸਿੱਕੇ ਆ ਜੀ ਇਹ। ਤੇ ਬਾਕੀ ਆਪਣੇ ਕੋਲੇ ਤਿੰਨ ਹਜ਼ਾਰ ਐਟਮ ਤੋਂ ਪਲੱਸ ਹੀ ਆ, ਤਿੰਨ ਹਜ਼ਾਰ ਤੋਂ। ਉਹ ਆਪਣੇ ਕੋਲ ਘਰੇ ਸਮਾਨ ਬਹੁਤ ਪਿਆ ਹੈ ਜੀ। ਪਿੰਡ ਦੂਹੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਜੀ।
ਬਾਈ ਹਰਮੀਤ, ਪਿੰਡ ਦੂਹੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਮਲੋਟ ਤੇ ਮੁਕਤਸਰ ਨੂੰ ਜਾਂਦੇ ਹਾਂ ਜਦੋਂ ਆਪਾਂ ਦੋਸਤੋ, ਸੜਕ ਦੇ ਉੱਪਰ ਹੀ ਇਹ ਪਿੰਡ ਆਉਂਦਾ ਹੈ। ਤੇ ਬਾਈ ਜੀ ਹਰਮੀਤ ਹੋਰਾਂ ਨੇ ਦੱਸਿਆ ਵੀ ਅਹ, ਤਿੰਨ ਸੌ ਤੋਂ ਤਿੰਨ ਹਜ਼ਾਰ ਤੋਂ ਵੱਧ ਇੱਥੇ ਪੁਰਾਤਨ ਚੀਜ਼ਾਂ ਜਿਹੜੀਆਂ ਉਹ ਤੁਸੀਂ ਦੇਖ ਚੁੱਕੇ ਹੋ।
ਤਿੰਨ ਹਜ਼ਾਰ ਤੋਂ ਪਲੱਸ ਆ ਜੀ।
ਤੇ ਇਹ ਜਿਹੜਾ ਸਮਾਨ ਆ ਵੱਖ-ਵੱਖ ਪੰਜਾਬੀ ਫਿਲਮਾਂ ਦੇ ਵਿੱਚ ਵੀ ਵਰਤਿਆ ਗਿਆ, ਜਿਵੇਂ ਬਾਈ ਜੀ ਨੇ ਫੋਨ ਦੱਸਿਆ ਸੀ ਕਿ ਉਹ ਗ਼ਦਰ ਫਿਲਮ ਦੇ ਵਿੱਚ ਅ, ਵਰਤਿਆ ਗਿਆ। ਤਾਂ ਜੇਕਰ ਕੋਈ ਇਸ ਤਰ੍ਹਾਂ ਦੀ ਪੁਰਾਣੀ ਪ੍ਰਦਰਸ਼ਨੀ ਲਾਉਣੀ ਹੈ, ਇਹ ਚੀਜ਼ਾਂ ਜਿਹੜੀਆਂ ਪੁਰਾਤਨ ਦਿਖਾਉਣੀਆਂ, ਜਾਂ ਕੋਈ ਪੰਜਾਬੀ ਫਿਲਮ ਦੇ ਪ੍ਰੋਡਿਊਸਰ ਡਾਇਰੈਕਟਰ ਨੇ ਇਹ ਸਮਾਨ ਵਰਤਣਾ ਹੈ, ਤਾਂ ਬਾਈ ਜੀ ਹਰਮੀਤ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇੱਕ ਬਾਈ ਜੀ ਆਪਣੀ ਜ਼ੁਬਾਨੀ ਅ, ਆਪਣਾ ਨੰਬਰ ਜ਼ਰੂਰ ਸਾਡੇ ਦੇਖਣ ਵਾਲਿਆਂ ਨੂੰ ਦੱਸੋ, ਤਾਂ ਕਿ ਤੁਹਾਡੇ ਤੱਕ ਇਹ ਚੀਜ਼ ਦੀ ਜਾਣਕਾਰੀ ਲੈਣੀ ਹੈ, ਪੁਰਾਣੀਆਂ ਚੀਜ਼ਾਂ ਬਾਰੇ ਜਾਣਨਾ ਹੈ। ਕਈ ਵਾਰੀ ਸਾਡੇ ਨੌਜਵਾਨ ਪੁਰਾਣੇ ਵਿਰਸੇ ਤੇ ਪੜ੍ਹਾਈ ਕਰਦੇ ਆ, ਤਾਂ ਉਹਨਾਂ ਨੂੰ ਵੀ ਇਹ ਚੀਜ਼ਾਂ ਜਾਣਨ ਦੀ ਜ਼ਰੂਰਤ ਹੁੰਦੀ ਹੈ ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਆ। ਤਾਂ ਦੋਸਤੋ, ਬੜੀ ਵਧੀਆ ਜਾਣਕਾਰੀ ਬਾਈ ਜੀ ਰੱਖੀ ਬੈਠੇ ਆ, ਤਿੰਨ ਹਜ਼ਾਰ ਤੋਂ ਵੱਧ ਇਹਨਾਂ ਕੋਲੇ ਪੁਰਾਣੀਆਂ ਚੀਜ਼ਾਂ ਹੈ। ਤਾਂ ਬਾਈ ਜੀ ਦੱਸੋ ਉਹਦੇ ਬਾਰੇ।
ਮੇਰਾ ਨਾਮ ਹਰਮੀਤ ਸਿੰਘ ਆ ਜੀ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਮੇਰਾ ਨੰਬਰ ਮੋਬਾਈਲ ਉਨਾਸੀ ਸੱਤ ਸੌ ਛੱਤੀ ਤੇ ਅਠਾਰਾਂ ਜ਼ੀਰੋ ਤਰਵੰਜਾ ਜੀ।
ਜੀ, ਉਨਾਸੀ ਜ਼ੀਰੋ ਛੱਤੀ
ਉਨਾਸੀ ਸੱਤ ਸੌ ਛੱਤੀ ਹੈ ਜੀ, ਉਨਾਸੀ ਸੱਤ ਸੌ ਛੱਤੀ ਅਠਾਰਾਂ ਜ਼ੀਰੋ ਤਰਵੰਜਾ ਜੀ।
ਉਨਾਸੀ ਸੱਤ ਸੌ ਛੱਤੀ ਤੇ ਅਠਾਰਾਂ ਜ਼ੀਰੋ ਤਰਵੰਜਾ, ਇਹ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਇਹ ਜਾਣਕਾਰੀਆਂ ਇਕੱਤਰ ਕਰ ਸਕਦੇ ਹੋ।
ਤਰਵੰਜਾ ਜੀ। ਫੱਟੀ ਵੀ ਆਪਾਂ ਦਿਖਾ ਦਿੰਦੇ ਜੀ ਇੱਕ ਪੰਜਾਬੀ ਮਾਂ ਬੋਲੀ। ਇਹ ਪੰਜਾਬੀ ਮਾਂ ਬੋਲੀ ਆਪਣੇ ਉੱਪਰ ਲਿਖਿਆ ਹੋਇਆ ਜੀ। ਇਹ ਆਪਣੀ ਫੱਟੀ ਹੈ, ਜਿਵੇਂ ਪਹਿਲਾਂ ਆਪਣੇ ਸਕੂਲਾਂ ਦੇ ਵਿੱਚ ਆਮ ਹੀ ਬੱਚਿਆਂ ਨੂੰ ਪੰਜਵੀਂ ਜਮਾਤ ਤੀਕ ਊੜਾ ਆੜਾ ਲਿਖਾਇਆ ਜਾਂਦਾ ਸੀ ਜੀ। ਵੈਸੇ ਹੁਣ ਅੱਜ ਕੱਲ ਦਾ ਲੋਪ ਹੀ ਹੋ ਗਿਆ ਸਕੂਲਾਂ ਦੇ ਵਿੱਚੋਂ ਜੀ।
ਜੀ ਬਿਲਕੁਲ ਜੀ, ਇਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇੱਕ ਵੱਡੀ ਫੱਟੀ ਤਿਆਰ ਕਰਕੇ ਬਾਈ ਜੀ ਹੋਰਾਂ ਨੇ ਲਾਈ ਹੈ। ਉੱਤੇ ਪੰਜਾਬ ਦਾ ਨਕਸ਼ਾ ਵਾਹ ਕੇ ਆਮ ਪ੍ਰਚਲਿਤ ਸ਼ਬਦ ਆ ਜਿਹੜੇ ਸਾਡੇ ਪਿੰਡ, ਖੇਤ, ਕਬੱਡੀ, ਨਜ਼ਾਰੇ, ਬੇਬੇ, ਕਿਸਾਨ, ਬਾਪੂ, ਪੰਜਾਬ, ਮੋਟਰ, ਪੰਜ ਦਰਿਆ, ਮੱਕੀ ਦੀ ਰੋਟੀ, ਮੇਲੇ, ਮੁਟਿਆਰਾਂ, ਸ਼ਿੰਗਾਰ, ਹਾਰ ਸ਼ਿੰਗਾਰ। ਇਹ ਦੇਖ ਲਓ, ਸਾਰੀਆਂ ਚੀਜ਼ਾਂ ਬਾਈ ਜੀ ਨੇ ਪੰਜਾਬ ਦੇ ਪੰਜਾਬ ਦੇ ਵਿੱਚ ਲਿਖੀਆਂ, ਪੰਜਾਬ ਨੂੰ ਦਰਸਾਉਂਦੀਆਂ। ਤਾਂ ਮੈਨੂੰ ਲੱਗਦਾ ਬਾਈ ਜੀ ਪੰਜਾਬ ਸਾਂਭੀ ਬੈਠੇ ਆ, ਸਾਡਾ ਪੁਰਾਣਾ ਸੱਭਿਆਚਾਰ ਸਾਂਭੀ ਬੈਠੇ ਆ। ਇਹੋ ਜਿਹੇ ਸ਼ੌਂਕ ਰੱਖਣ ਵਾਲੇ ਪੰਜਾਬ ਦੇ ਜਿਹੜੇ ਕਹਿ ਲਈਏ ਵੀ ਨੌਜਵਾਨ ਆ ਜਾਂ ਬਾਈ ਹਰਮੀਤ ਵਰਗੇ ਹੋਰ ਬਥੇਰੇ ਆ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਸਿਜਦਾ ਹੈ ਵੀ ਬਾਈ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਪੰਜਾਬ ਨੂੰ ਸਾਂਭਿਆ ਹੋਇਆ। ਤੇ ਬਾਈ ਜੀ, ਤੁਸੀਂ ਪੰਜਾਬ ਸਾਡੇ ਸਾਹਮਣੇ ਪੁਰਾਣੀਆਂ ਚੀਜ਼ਾਂ ਨੂੰ ਜਿਉਂਦਾ ਕਰਤਾ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਜੀ ਪਹੁੰਚਣ ਤੇ ਬਹੁਤ ਧੰਨਵਾਦ ਆ, ਆਪਣਾ ਪੂਰਾ ਸਮਾਨ ਦਿਖਾਉਣ ਦੇ ਪ੍ਰਦਰਸ਼ਨੀ ਦਾ। ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਤਾਂ ਦੋਸਤੋ, ਇਹ ਸਨ ਹਰਮੀਤ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੂਹਾ ਵਾਲੇ ਤੋਂ, ਜਿਨ੍ਹਾਂ ਨੇ ਤਿੰਨ ਹਜ਼ਾਰ ਤੋਂ ਪਲੱਸ ਪੁਰਾਤਨ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਇਸ ਪ੍ਰਤੀਕਿਰਿਆ ਸਾਡੇ ਸਾਨੂੰ ਜ਼ਰੂਰ ਪਹੁੰਚਾਉਣਾ। ਸਾਡੀ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।